ਦੇਖੋ ਜੀ, ਇਹ ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ ਹਾਂ। ਅੱਜ ਸਵੇਰ ਦਾਖਾ ਸੀ ਔਰ ਬਰਨਾਲਾ ਸੀ, ਔਰ ਜਿਸ ਪ੍ਰਕਾਰ ਦੇ ਹਾਲਾਤ ਸਨ ਅੱਜ ਤੋਂ ਤਿੰਨ ਵਰੇ ਪਹਿਲਾਂ ਬਰਨਾਲੇ ਦੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਕੋਈ ਸਾਡਾ ਬੂਥ ਲਾਉਣ ਵਾਲਾ ਵਰਕਰ ਬਚੇਗਾ ਕਿ ਨਹੀਂ ਬਚੇਗਾ, ਕਿਉਂਕਿ ਸੱਤਰ ਸੱਤਰ ਹਜ਼ਾਰ ਤੇ ਅਸੀਂ ਇਹ ਹਲਕੇ ਹਾਰ ਚੁੱਕੇ ਸਾਂ। ਲੇਕਿਨ ਮੈਂ ਜਦੋਂ ਦਾ ਜ਼ਿਲ੍ਹਾ ਪ੍ਰਧਾਨ ਕਾਲਾ ਜੀ ਤੇ ਸਾਡੇ ਸਮੁੱਚੀ ਜਿਹੜੀ ਕਾਂਗਰਸ ਦੀ ਪੁਰਾਣੀ ਟੀਮ ਹੈ, ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਕਾਂਗਰਸ ਪਾਰਟੀ ਦਾ ਝੰਡਾ ਅੱਜ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਬੁਲੰਦ ਕਰਤਾ। ਔਰ ਅੱਜ ਦੀ ਇਸ ਰੈਲੀ ਤੋਂ ਇੰਜ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਮੌਸਮ ਬੜਾ ਚੰਗਾ ਹੈ ਔਰ ਅਸੀਂ ਬਰਨਾਲਾ ਜ਼ਿਲ੍ਹੇ ਦੀਆਂ ਤਿੰਨੋਂ ਦੀਆਂ ਤਿੰਨੋਂ ਸੀਟਾਂ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿੱਤੇਗੀ। ਔਰ ਮੈਂ ਅੱਜ ਕਾਲਾ ਜੀ ਦਾ ਤੇ ਸਮੁੱਚੀ ਕਾਂਗਰਸ ਦਾ ਬਹੁਤ ਧੰਨਵਾਦੀ ਹਾਂ ਕਿ ਕਮਾਲ ਦਾ ਬੇਮਿਸਾਲ ਇਕੱਠ ਸੀਗਾ ਅੱਜ।
ਨਸ਼ਿਆਂ ਨੂੰ ਲੈ ਕੇ ਭਦੌੜ ਦੇ ਅਜੇ ਵੀ ਹਲਕਾ ਇੰਚਾਰਜ ਨਹੀਂ ਹੈਗੇ,
ਹਲਕਾ ਇੰਚਾਰਜ ਅਕਾਲੀ ਦਲ ਦੀ ਰਵਾਇਤ ਹੈ, ਕਾਂਗਰਸ ਦੀ ਹਲਕਾ ਇੰਚਾਰਜ ਦੀ ਕੋਈ ਰਵਾਇਤ ਨਹੀਂ ਹੈ।
ਨਸ਼ਾ
ਨਾ ਅੱਜ ਤੱਕ ਅਸੀਂ ਹਲਕਾ ਇੰਚਾਰਜ ਨਿਯੁਕਤ ਕੀਤੇ ਹੈ। ਹਾਂ, ਜਿਹੜੇ ਲੋਕ ਇਲੈਕਸ਼ਨ ਲੜ ਲੈਂਦੇ ਹੈ ਉਹ ਆਟੋਮੈਟਿਕਲੀ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਹੈ ਤੇ ਉਹਨਾਂ ਨੂੰ ਕੁਝ ਲੋਕ ਹਲਕਾ ਇੰਚਾਰਜ ਬਣਾ ਬਣਾ ਦਿੰਦੇ।
ਨਸ਼ਾ ਨਸ਼ਾ ਹੈਗਾ ਸਰਕਾਰ ਵੱਲੋਂ ਹਲਕੇ ਸੱਖਣੇ ਨੇ ਜੀ, ਮਤਲਬ ਜੇ ਆਗੂ ਦਿੱਤਾ ਜਾਂਦਾ।
ਇਹ ਤੁਹਾਨੂੰ ਐਵੇਂ ਲੱਗਦਾ ਹੈ, ਹੁਣ ਬਰਨਾਲਾ ਸੱਖਣਾ ਸੀਗਾ ਤੇ ਫਿਰ ਬਰਨਾਲਾ 'ਚ ਕਿਵੇਂ ਜਿੱਤਿਆ ਬੰਦਾ ਕਾਲਾ ਜੀ? ਸੋ ਐਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ। ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਆ। ਹੁਣ ਭਦੌੜ ਦੇ ਵਿੱਚ ਹੋ ਸਕਦਾ ਪੰਜ ਬੰਦੇ ਕੰਮ ਕਰਦੇ ਹੋਣ ਤੇ ਪੰਜਾਂ ਦਾ ਕੰਪੀਟੀਸ਼ਨ ਹੋਵੇ ਕਾਂਗਰਸ ਨੂੰ ਮਜ਼ਬੂਤ ਕਰਨ, ਤੇ ਫਿਰ ਜਿਹੜਾ ਚੰਗਾ ਬੰਦਾ ਹੋਏਗਾ ਉਹਨੂੰ ਟਿਕਟ ਦਿਆਂਗੇ।
ਨਸ਼ਿਆਂ ਨੂੰ ਲੈ ਕੇ ਤੁਸੀਂ ਕਹਿਣਾ,
ਨਸ਼ਿਆਂ ਨੂੰ ਲੈ ਕੇ ਮੈਂ ਗੱਲ ਕਹੀ ਹੈ ਕਿ ਆਲਟਰਨੇਟਿਵ ਸਾਨੂੰ ਕੋਈ ਨਾ ਕੋਈ ਕੱਢਣਾ ਪੈਣਾ ਹੈ, ਅਦਰਵਾਈਜ਼ ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨਹੀਂ ਰੋਕੀ ਜਾ ਸਕਦੀ। ਪਚਾਸੀ ਸੌ ਮੁਕੱਦਮਾ ਦਰਜ ਕਰਤਾ, ਪੰਜਾਬ 'ਚ ਨਸ਼ਾ ਤਿਉਂ ਦਾ ਤਿਉਂ ਹੈ, ਕੀ ਫਾਇਦਾ ਹੋਇਆ? ਸੋ ਨਸ਼ਾ ਨੌਕਰੀ ਦੇਣੀ ਪਏਗੀ ਤੇ ਨਾਲ ਦੀ ਨਾਲ ਇਹਦਾ ਆਲਟਰਨੇਟਿਵ ਕੋਈ ਹੱਲ ਕੱਢਣਾ ਪਏਗਾ।
ਲੁਧਿਆਣਾ ਸੀਟ ਬਾਰੇ ਕੀ ਕਹਿਣਾ ਚਾਹੁੰਦੇ?
ਕਹਿਣਾ ਕੀ ਹੈ ਲੁਧਿਆਣਾ ਸੀਟ ਬਾਰੇ? ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਸੀਟ ਜਿੱਤੇਗੀ।
ਜਿਹੜਾ ਆਉਣਾਗਾ ਉਹਦੇ ਲਈ ਕਾਫੀ ਰੌਲਾ ਰੱਪਾ ਪੈ ਰਿਹਾ।
ਮੈਂ ਜਾਣਦਾ ਨਹੀਂ ਕੌਣ ਹੈ।
ਰਾਜਾ ਸਾਹਿਬ, ਆਪਾਂ ਜਿਹੜੇ ਅੱਜ ਸੰਵਿਧਾਨ ਸੰਵਿਧਾਨ ਬਚਾਓ ਰੈਲੀ ਕਰੀ ਹੈ ਸਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਨੇ, ਠੀਕ ਹੈ ਜੀ, ਉਹਦੇ ਖਿਲਾਫ ਕਾਂਗਰਸ ਨੇ ਕੈਂਡੀਡੇਟ ਖੜਾ ਕਰਕੇ ਉਹਨਾਂ ਨੂੰ ਹਰਾਇਆ ਸੀ।
ਤੁਹਾਨੂੰ ਕੀ ਪਤਾ ਹੈ ਇਹ ਗੱਲ?
ਉਹਨਾਂ ਦੇ ਪੀਏ ਸਰ, ਉਹਨਾਂ ਨੂੰ ਪੀਏ ਨੂੰ ਕਾਂਗਰਸ ਨੇ ਖੜਾ ਕੀਤਾ।
ਤੁਹਾਨੂੰ ਪਤਾ ਹੈ?
ਹਾਂਜੀ, ਇਤਿਹਾਸ ਆ ਸਰ।
ਤੁਹਾਨੂੰ ਇਹ ਪਤਾ ਹੈ? ਔਰ ਕਾਂਗਰਸ ਪਾਰਟੀ ਨੇ ਕਾਂਗਰਸ ਪਾਰਟੀ ਦੇ ਪਹਿਲੇ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਭੀਮ ਸਾਹਿਬ ਅੰਬੇਦਕਰ ਜੀ ਦੇ ਨੀਚੇ ਕਮੇਟੀ ਨਿਯੁਕਤ ਕੀਤੀ। ਨਹੀਂ ਤਾਂ ਕਮੇਟੀ ਨਿਯੁਕਤ ਉਹਨਾਂ ਦੇ ਨਾਂ ਦੇ ਥੱਲੇ ਨਾ ਹੁੰਦੀ, ਕੋਈ ਹੋਰ ਵਿਅਕਤੀ ਹੋ ਸਕਦਾ ਸੀ, ਲੇਕਿਨ ਬਾਬਾ ਸਾਹਿਬ ਅੰਬੇਦਕਰ ਦਾ ਇੱਕ ਗਹਿਰਾ ਤੇ ਬਹੁਤ ਨੇੜਲਾ ਰਿਸ਼ਤਾ ਕਾਂਗਰਸ ਪਾਰਟੀ ਨਾਲ ਸੀ। ਇਸੇ ਕਰਕੇ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ ਨੇ ਤੇ ਜਵਾਹਰ ਲਾਲ ਨਹਿਰੂ ਜੀ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਪਹਿਲ ਦੇ ਆਧਾਰ ਤੇ ਲਿਆਂਦਾ ਕਿ ਇਹ ਸਾਡੇ ਸੰਵਿਧਾਨ ਲਿਖਣਗੇ।
ਅੱਛਾ, ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਆਮ ਆਦਮੀ ਪਾਰਟੀ ਦਾ, ਡੇਢ ਸਾਲ ਪਿਆ ਗਾ, ਹੁਣ ਵੀ ਜਿਵੇਂ ਨਸ਼ਿਆਂ ਵਿਰੁੱਧ ਮੁਹਿੰਮ ਲੈ ਕੇ ਚੱਲਦੇ ਨੇ, ਵਿਰੋਧ ਹੋ ਰਿਹਾ।
ਹਜੇ ਤਾਂ ਬੜਾ ਕੁਝ ਹੋਣਾ ਹੈ, ਹਜੇ ਤਾਂ ਇਕੱਲਾ ਵਿਰੋਧ ਹੋ ਰਿਹਾ। ਕੋਈ ਐਸਾ ਸਮਾਂ ਆਏਗਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ।
ਵੜਿੰਗ ਸਾਹਿਬ, ਜਿਹੜਾ ਸਰਕਾਰ ਦਾ ਨਸ਼ਾ ਘਟਾਇਆ, ਮੁੱਕ ਖਤਮ ਕੀਤਾ, ਇਕੱਤੀ ਮਈ ਲਾਸਟ ਡੇਟ ਸੀ, ਡੈਡਲਾਈਨ ਸੀ।
ਪਾਰਟੀ ਦੀ ਧੜੇਬੰਦੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਰੀ ਉਹਨਾਂ ਦੀ ਪੋਲ ਖੁੱਲ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹ ਫੇਲ ਹੋ ਚੁੱਕੀ ਹੈ। ਅੱਜ ਵੀ ਕਈ ਥਾਵਾਂ ਤੇ ਖਬਰਾਂ ਆਈਆਂ, ਟੀਵੀ ਤੇ ਚੱਲਿਆ, ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ। ਕੋਈ ਪਿੰਡਾਂ ਚੋਂ ਮੈਨੂੰ ਪੁੱਛ ਕੇ ਦੱਸ ਦਿਓ ਕਿ ਨਸ਼ਾ ਖਤਮ ਹੋ ਗਿਆ, ਤਾਂ ਮੈਂ ਭਗਵੰਤ ਸਿੰਘ ਮਾਨ ਦੀ ਸ਼ਲਾਘਾ ਕਰਾਂਗਾ। ਆਪਣੇ ਆਪ ਨੂੰ ਇਦਾਂ ਨਾ ਕਰੋ। ਸਾਨੂੰ ਸਰਕਾਰ ਨੂੰ ਚਾਹੀਦਾ ਹੈ ਕਿ ਇਹਦੇ ਤੇ ਚਰਚਾ ਹੋਵੇ। ਇਹ ਗੰਭੀਰ ਵਿਸ਼ਾ ਹੈ। ਸਾਨੂੰ ਸਾਰੇ ਜਾਣਿਆਂ ਨੂੰ ਸਰਬਦਲੀਆ ਮੀਟਿੰਗ ਬੁਲਾ ਕੇ ਸਾਰੇ ਲੋਕਾਂ ਨੂੰ ਪੰਜਾਬ ਨੂੰ ਦੇ ਬਾਰੇ ਸੋਚਣਾ ਪਏਗਾ, ਤਦ ਹੀ ਪੰਜਾਬ ਚੋਂ ਨਸ਼ਾ ਖਤਮ ਹੋ ਸਕੇਗਾ।
ਪੰਜਾਬ ਦੀਆਂ ਨੌਕਰੀਆਂ ਸਰ, ਰੁਜ਼ਗਾਰ ਹੈਗਾ ਪੰਜਾਬ 'ਚ? ਨੌਕਰੀਆਂ ਮਿਲ ਰਹੀਆਂ ਸਰ? ਨੌਕਰੀਆਂ ਮਿਲ ਰਹੀਆਂ ਪੰਜਾਬ 'ਚ ਸਰਕਾਰ ਤੋਂ?
ਇਹ ਤਾਂ ਤੁਸੀਂ ਪੁੱਛੋ ਨੌਕਰੀਆਂ, ਮੈਨੂੰ ਤਾਂ ਕਿਤੇ ਦੇਖ ਨਹੀਂ ਰਹੀਆਂ ਵੀ ਨੌਕਰੀਆਂ।